ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਬੀਰੋਵਾਲ ਦੇ ਨਜ਼ਦੀਕ ਮੌਜੂਦ ਹਾਂ ਔਰ ਇੱਥੇ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਆ ਟੈਕਸੀ ਗੱਡੀ, ਆਰਟਿਕਾ ਗੱਡੀ ਹੈ, ਜੋ ਕਿ ਦੱਸਿਆ ਜਾ ਰਿਹਾ ਇਹ ਸਕੂਲ ਬੱਸ ਦੇ ਨਾਲ ਟਕਰਾ ਜਾਂਦੀ ਹੈ ਔਰ ਸਕੂਲ ਬੱਸ ਵਿੱਚ ਜਦੋਂ ਇਹ ਗੱਡੀ ਟਕਰਾਉਂਦੀ ਉਸ ਸਮੇਂ ਬੱਚੇ ਵੀ ਸਵਾਰ ਸਨ। ਤਾਂ ਤੁਸੀਂ ਦੇਖੋ, ਇਹ ਗੱਡੀ ਦਾ ਏਅਰ ਬੈਗ ਵੀ ਖੁੱਲ ਜਾਂਦਾ ਹੈ। ਗੱਡੀ ਫਰੰਟ ਤੋਂ ਕਾਫੀ ਨੁਕਸਾਨੀ ਗਈ ਹੈ, ਸ਼ੀਸ਼ਾ ਟੁੱਟ ਗਿਆ, ਬੁਨਟ ਦਾ ਜਿਹੜਾ ਕਚੂੰਬਰ ਨਿਕਲ ਗਿਆ, ਕਾਫੀ ਨੁਕਸਾਨ ਗੱਡੀ ਦਾ ਵੀ ਹੋਇਆ। ਇੰਨੀ ਗਨੀਮਤ ਰਹੀ ਹੈ ਕਿ ਗੱਡੀ ਦਾ ਜਿਹੜਾ ਡਰਾਈਵਰ ਹੈ, ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ ਹੋਣਾ, ਠੀਕ ਠਾਕ ਹੈ। ਵੀਰੇ, ਕੀ ਨਾਮ ਕੀ ਤੁਹਾਡਾ?
ਨੂਰ ਸਿੰਘ।
ਨੂਰ ਸਿੰਘ, ਕਿੱਥੋਂ ਆਏ ਸੀਗੇ? ਜਲੰਧਰ ਤੋਂ। ਜਾ ਕਿੱਧਰ ਆਏ ਸੀ?
ਚੰਡੀਗੜ੍ਹ ਏਅਰਪੋਰਟ।
ਤੇ ਕੀ ਤੁਹਾਡੇ ਨਾਲ ਜਿਹੜੀ ਸਵਾਰੀਆਂ ਸੀ, ਠੀਕ ਹੈ?
ਸਵਾਰੀ ਥੋੜੀ ਸੱਟ ਲੱਗੀ ਹੈ।
ਕਿੱਥੇ ਭੇਜਿਆ ਉਹਨਾਂ ਨੂੰ?
ਆਹ ਨਾਲ ਦੇ ਐਮਰਜੈਂਸੀ ਹਸਪੀਟਲ।
ਠੀਕ ਹੈ, ਤੇ ਤਸਵੀਰਾਂ ਵਜੇ ਦਿਖਾ ਦਿਓ ਤੁਸੀਂ, ਇੱਕ ਮਿੰਟ ਤਸਵੀਰਾਂ ਦਿਖਾ ਦਿਓ। ਆ ਤੁਸੀਂ ਦੇਖੋ ਕਿ ਗੱਡੀ ਦੇ ਜਿਹੜੇ ਪਰਖੱਚੇ ਉੜੇ ਆ, ਉਹ ਕਿਵੇਂ ਪਲਾਸਟਿਕ ਜਿਹੜੀ ਹੈ ਉਹ ਸੜਕ ਤੇ ਖਿਲਰੀ ਹੋਈ ਹੈ। ਵੱਡੀ ਗੱਲ ਇਹ ਹੈ, ਜਿਹੜੀ ਪਰੇਸ਼ਾਨੀ ਵਾਲੀ ਗੱਲ ਇਹ ਸੀ ਕਿ ਬੱਚੇ ਜਿਹੜੇ ਗੱਡੀ 'ਚ ਸਵਾਰ ਸਨ, ਬੱਚੇ ਜਿਹੜੇ ਸਕੂਲੀ ਬੱਸ 'ਚ ਸਵਾਰ ਸਨ ਔਰ ਉਹਨਾਂ ਨੂੰ ਹੁਣ ਉਹਨਾਂ ਦੇ ਘਰ ਤੱਕ ਪਹੁੰਚਾਇਆ ਗਿਆ। ਸਕੂਲ ਦੇ ਚੇਅਰਮੈਨ ਸਾਹਿਬ ਵੀ ਇੱਥੇ ਨਾਲ ਪਹੁੰਚ ਗਏ ਨੇ। ਭਾਜੀ, ਸਿਚੁਏਸ਼ਨ ਬਣੀ ਕੀ?
ਸਿਚੁਏਸ਼ਨ ਜੀ, ਆਲੇ ਦੁਆਲੇ ਲੋਕ ਖੜੇ ਸੀ, ਦੱਸਦੇ ਆ ਬੱਸ ਸਿੱਧੀ ਤੁਰੀ ਹੋਈ ਸੀ ਸੜਕ ਤੇ।
ਇੱਥੇ ਕੋਈ ਸਟਾਪ ਵੀ ਨਹੀਂ ਹੈ,
ਕੋਈ ਸਟਾਪ ਨਹੀਂ, ਕੋਈ ਕੁਛ ਨਹੀਂ ਜੀ। ਪਿੱਛੋਂ ਲਿਆ ਕੇ ਗੱਡੀ ਠਾਹ ਮਾਰੀ ਹੈ ਜੀ ਪਿੱਛੋਂ। ਡਰਾਈਵ
ਫਿਰ ਤਾਂ ਸੰਤੁਲਨ ਵਿਗੜ ਗਿਆ ਗੱਡੀ ਤੇ ਕਿ ਬੈਲੈਂਸ ਨਹੀਂ ਹੋਈ,
ਬੈਲੈਂਸ ਨਹੀਂ ਹੋਈ, ਪਤਾ ਨਹੀਂ ਜੀ ਪਿੱਛੇ ਉਹਨੇ। ਤੁਸੀਂ ਜੇ ਚੈੱਕ ਕਰਾਓ ਬੰਦਾ ਵੀ, ਜੈਸੇ ਅਸੀਂ ਤਾਂ ਕਹਿੰਦੇ ਆ ਜੀ ਉਹਦਾ ਮੈਡੀਕਲ ਚੈੱਕ ਕਰਾਇਆ ਜਾਵੇ, ਜਿਹੜਾ ਬੰਦਾ ਪਿੱਛੋਂ ਗੱਡੀ ਲਿਆ, ਹਾਂ, ਜਿਹਨੇ ਪਿੱਛੋਂ ਗੱਡੀ ਲਿਆ ਕੇ ਮਾਰੀ ਹੈ।
ਮੁਲਾਜ਼ਾ ਕਰਾਇਆ ਜਾਵੇ।
ਆਲੇ ਦੁਆਲੇ ਲੋਕ ਸਾਰਿਆਂ ਨੇ ਦੇਖਿਆ ਕੀ ਹੋਇਆ ਕੀ ਨਹੀਂ, ਬਟ ਇਹ ਆ ਵੀ ਚਲੋ ਬਚਾਅ ਹੋ ਗਿਆ, ਕੋਈ ਬੱਚੇ ਨੂੰ ਕੋਈ ਐਦਾਂ ਦੀ ਪ੍ਰੋਬਲਮ ਨਹੀਂ।
ਬੱਚੇ ਕਿੰਨੇ ਸਵਾਰ ਸੀ ਬੱਸ?
20 ਬੱਚੇ ਸੀਗੇ ਜੀ ਬੱਸ ਦੇ ਵਿੱਚ।
ਤੇ ਹੁਣ ਬੱਚਿਆਂ ਨੂੰ ਘਰ ਪਹੁੰਚਾ ਦਿੱਤਾ ਜੀ?
ਬੱਚੇ ਘਰ ਚਲੇ ਗਏ, ਨਾਲ ਦੀ ਨਾਲ ਲਾ ਕੇ ਬੱਚੇ ਚਲੇ ਗਏ ਜੀ। ਪਿੱਛੋਂ ਲਿਆ ਕੇ ਗੱਡੀ ਠਾਹ ਮਾਰੀ ਹੈ ਜੀ।
ਬੱਚੇ ਠੀਕ ਠਾਕ ਨੇ, ਕੋਈ ਸਮੱਸਿਆ ਤਾਂ ਨਹੀਂ ਆਈ?
ਬੱਚੇ ਠੀਕ ਹੈ ਜੀ, ਬੱਚੇ ਨੂੰ ਕੋਈ ਸਮੱਸਿਆ ਨਹੀਂ, ਬੱਚੇ ਸਾਰੇ ਠੀਕ।
ਤੁਹਾਡੀ ਬੱਸ ਦਾ ਕਿੰਨਾ ਲਾਸ ਹੋਇਆ?
ਚਲੋ ਲੋਸ ਤਾਂ ਪਿੱਛੋਂ ਵੱਜਿਆ ਜੀ ਬੈਕ ਸਾਈਡ ਤੋਂ, ਹੁਣ ਲੋਸ ਤਾਂ ਪਤਾ ਲੱਗੂਗਾ ਜਾ ਕੇ ਕੀ ਹੈ ਕੀ ਨਹੀਂ। ਮੇਨ ਲੋਸ ਦੀ ਗੱਲ ਨਹੀਂ, ਮੇਨ ਹੁੰਦਾ ਜਦੋਂ ਬੱਚੇ ਨਾਲ ਹੁੰਦੇ ਆ ਨਾ ਜੀ, ਉਦੋਂ ਸਾਰੀ ਟੈਨਸ਼ਨ ਮੇਨ ਪਹਿਲੇ ਬੱਚਿਆਂ ਤੇ ਹੁੰਦੀ।
ਹਾਂ, ਬੱਚੇ ਸੇਫ ਹੋਣਾ ਬਹੁਤ ਜ਼ਰੂਰੀ ਹੈ।
ਹਾਂ, ਬੱਚੇ ਸੇਫ ਹੋਣੇ ਜ਼ਰੂਰੀ।
ਕੋਈ ਝਰੀਟ, ਕੋਈ ਖਰੋਚ ਤਾਂ ਨਹੀਂ ਆਈ ਬੱਚਿਆਂ ਨੂੰ?
ਨਹੀਂ, ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ, ਆਲ ਗੁੱਡ ਆ।
ਠੀਕ ਨੇ?
ਹਾਂਜੀ, ਹਾਂ, ਉਹਨਾਂ ਨਾਲ ਹੈਂਡਓਵਰ ਕਰਤਾ ਤੇ ਉਹਨਾਂ ਨਾਲ ਗੱਲ ਵੀ ਹੋ ਗਈ, ਸਾਰੇ ਬੱਚੇ ਠੀਕ।
ਉਹਨਾਂ ਦੇ ਮਾਤਾ ਪਿਤਾ ਨੂੰ ਹੈਂਡਓਵਰ ਕਰ ਦਿੱਤਾ? ਚਲੋ, ਪਰੇਸ਼ਾਨੀ ਤਾਂ ਹੁੰਦੀ ਹੈ ਜੀ।
ਹਾਂਜੀ, ਬਿਲਕੁਲ।
ਚਲੋ, ਬਹੁਤ ਸ਼ੁਕਰੀਆ ਜੀ। ਔਰ SSF ਦੀ ਟੀਮ ਵੀ ਮੌਕੇ ਤੇ ਪਹੁੰਚੀ ਹੈ। ਤਾਂ ਜਿਵੇਂ ਉਹਨਾਂ ਨੇ ਆਪਣਾ ਗਿਲਾ, ਜੋ ਉਹਨਾਂ ਦਾ ਤਰਕ ਸੀਗਾ, ਸਾਂਝਾ ਕੀਤਾ ਬਜਾਜ ਸਾਹਿਬ ਨੇ ਸਰਸਵਤੀ ਸਕੂਲ ਤੋਂ, ਤਾਂ ਉਹ ਕਹਿੰਦੇ ਕਿ ਜਦੋਂ ਬੱਚੇ ਬੱਸ ਵਿੱਚ ਸਵਾਰ ਹੁੰਦੇ ਨੇ ਤਾਂ ਦੁਵਿਧਾ, ਚਿੰਤਾ, ਪਰੇਸ਼ਾਨੀ ਤਾਂ ਹੋ ਜਾਂਦੀ ਹੈ, ਕਿਉਂਕਿ ਬੱਚਿਆਂ ਨੂੰ ਸੁਰੱਖਿਅਤ ਘਰ ਪਹੁੰਚਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਪਹਿਲਾਂ ਕੁਝ ਵੀਰ ਮਿਲੇ ਸੀ, ਉਹ ਜਿਹੜੇ ਜਾ ਰਹੇ, ਉਹ ਕਹਿੰਦੇ ਕਿ ਬੱਸ ਵਿੱਚ ਜਿਹੜੀ ਲੇਡੀ ਅਟੈਂਡੈਂਟ ਵੀ ਮੌਜੂਦ ਸੀਗੀ ਤਾਂ ਉਹਨੇ ਵੀ ਬੱਚਿਆਂ ਨੂੰ ਪੈਸੀਫਾਈ ਕਰਨ ਵਿੱਚ ਮਦਦ ਕੀਤੀ, ਬੱਚਿਆਂ ਨੂੰ ਸੰਭਾਲਿਆ। ਆਹ ਬੱਸ ਦੀ ਬੈਕ ਸਾਈਡ ਦਿਖਾ ਦਿਓ। ਆਹ ਬੱਸ ਦੀ ਜਿਹੜਾ ਬੱਸ ਦਾ ਪਿੱਛੋਂ ਨੁਕਸਾਨ ਹੋਇਆ, ਬੱਸ ਸੋਲਿਡ ਹੁੰਦੀ ਹੈ, ਇਸ ਕਰਕੇ ਬਚਾਅ ਹੋ ਗਿਆ। ਔਰ ਰੱਬ ਦਾ ਸ਼ੁਕਰ ਹੈ ਕਿ ਸ਼ੀਸ਼ੇ ਵੱਲ ਗੱਲ ਨਹੀਂ ਗਈ, ਕਿਉਂਕਿ ਬੱਚੇ ਬੱਸ ਦੇ ਅੰਦਰ ਬੈਠੇ ਸੀਗੇ, ਉਹਨਾਂ ਦੇ ਕੋਈ ਬੱਚਿਆਂ ਨੂੰ ਕੋਈ ਦਿੱਕਤ ਆਉਂਦੀ ਤਾਂ ਗੱਲ ਵਿਗੜ ਸਕਦੀ ਸੀ, ਪਰ ਰੱਬ ਦਾ ਸ਼ੁਕਰ ਹੈ। ਐਸਐਸਐਫ ਟੀਮ ਤੋਂ ਇੰਚਾਰਜ ਸਾਹਿਬ ਨਾਲ ਗੱਲਬਾਤ। ਇੰਚਾਰਜ ਸਾਹਿਬ, ਆਇਓ ਜਰਾ, ਲਾਈਵ ਚੱਲ ਰਿਹਾ।
ਜੀ ਸਰ।
ਸਰ, ਇਹ ਕੀ ਸਥਿਤੀ ਕੀ ਬਣੀ?
ਸਥਿਤੀ ਸਕੂਲ ਦੀ ਬੱਸ ਆਉਂਦੀ ਸੀਗੀ।
ਕਰ ਲਓ ਬੰਦ ਯਾਰ।
ਸਕੂਲ ਦੀ ਬੱਸ ਇੱਧਰੋਂ ਆ ਰਹੀ ਸੀਗੀ ਜੀ। ਕਾਰ ਵਾਲੀ ਇਹ ਟੈਕਸੀ ਵਾਲੇ ਸੀਗੇ, ਜਲੰਧਰ ਤੇ ਚੰਡੀਗੜ੍ਹ ਜਾ ਰਹੇ ਸੀਗੇ।
ਜੀ ਜੀ।
ਉਹ ਗੱਡੀ ਪਿੱਛੋਂ ਵਿੱਚ ਮਾਰੀ ਬੱਸ ਦੇ ਵਿੱਚ, ਤੇ ਉਹਦੇ ਜਨਾਨੀ ਬੈਠੀ ਸੀਗੀ।
ਹੂੰ ਹੂੰ
ਹੁਣ ਜਾਣਾ ਸੀਗਾ ਜਲੰਧਰ ਤੋਂ ਚੰਡੀਗੜ੍ਹ, ਉੱਥੋਂ ਬੰਬੇ ਜਾਣਾ ਸੀਗਾ।
ਚੰਡੀਗੜ੍ਹ। ਓਕੇ।
ਉਹਦੇ ਸੱਟਾਂ ਆ ਥੋੜੀਆਂ, ਉਹ ਆਪਾਂ ਗੜੀ ਹਸਪੀਟਲ ਹੈ ਉੱਥੇ ਦਾਖਲ ਕਰਾ ਦਿੱਤੇ।
ਕੱਲੀ ਇੱਕੋ ਹੀ ਲੇਡੀ ਸੀ ਕਿ ਹੋਰ ਵੀ?
ਇੱਕ ਹੀ ਲੇਡੀ ਸੀ।
ਲੇਡੀ ਸੀ, ਠੀਕ ਹੈ।
ਹਾਂਜੀ ਹਾਂਜੀ।
ਤੇ ਡਰਾਈਵਰ ਠੀਕ ਹੈ? ਇਹ ਤਾਂ ਨਹੀਂ ਕੋਈ ਪਰ ਜਿਵੇਂ ਸਕੂਲ ਵਾਲੇ ਗਿਲਾ ਕਰ ਰਹੇ ਆ, ਕਹਿੰਦੇ ਕਿ ਬੱਚੇ ਬੱਸ ਵਿੱਚ ਸੀਗੇ, ਪਿੱਛੋਂ ਬੱਸ ਲਿਆ ਕੇ ਮਾਰੀ ਆ, ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ ਸੀਗਾ, ਉਹ ਚਿੰਤਾ ਬਣ ਜਾਂਦੀ।
ਡਰਾਈਵਰ ਠੀਕ ਹੈ, ਬਿਲਕੁਲ ਠੀਕ ਹੈ। ਹਾਂਜੀ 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 ਹਾਂਜੀ।
ਉਹ ਕਹਿੰਦੇ ਵੀ ਮੈਡੀਕਲ ਕਰਾਓ ਇਹਨਾਂ ਦਾ।
ਨਹੀਂ, ਮੈਡੀਕਲ ਇੰਚਾਰਜ ਸਾਹਿਬ ਕਰਾਉਣ ਲੱਗੇ ਆ, ਚੌਂਕੀ ਇੰਚਾਰਜ ਸਾਹਿਬ ਜਾੜਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਹੁਣ ਅੱਗੇ ਕਾਰਵਾਈ ਜੇ ਤੇ ਰਾਜੀਨਾਮਾ ਹੋ ਗਿਆ, ਰਾਜੀਨਾਮਾ ਹੋ ਰਿਹਾ ਆ, ਅੱਗੇ ਕਾਰਵਾਈ ਨਹੀਂ ਹੈਗੀ ਤਾਂ ਕਾਰਵਾਈ ਕਰ ਦੂੰਗੇ।
ਅੱਛਾ ਜੀ। ਚਲੋ, ਟ੍ਰੈਫਿਕ ਤਾਂ ਨਿਰਵਿਘਨ ਚੱਲ ਰਿਹਾ, ਉਹ ਤਾਂ ਤੁਸੀਂ ਆ ਕੇ ਉਹ ਤਾਂ ਕੰਟਰੋਲ 'ਚ ਤੁਸੀਂ ਲੈ ਲਿਆ ਉਹਨੂੰ।
ਹਾਂਜੀ ਹਾਂਜੀ, ਬਿਲਕੁਲ ਜਦੋਂ ਜਦੋਂ ਉਠਾਤੀ ਸੀਗੀ। ਹਾਂਜੀ ਹਾਂਜੀ, ਚਲਾਤੀ ਸੀ।
ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ।
ਓਕੇ, thank you, ਧੰਨਵਾਦ।
ਤਾਂ ਐਸਐਸਐਫ ਦੀ ਟੀਮ ਮੌਕੇ ਤੇ ਤੁਰੰਤ ਪਹੁੰਚਦੀ ਹੈ, ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਉਸ ਦੇ ਲਈ ਉਪਰਾਲਾ ਕੀਤਾ ਜਾ ਰਿਹਾ ਔਰ ਉਪਰਾਲਾ ਕੀਤਾ ਜਾਂਦਾ। ਔਰ ਹੁਣ ਕਿਹਾ ਜਾ ਰਿਹਾ, ਆ ਵੀ ਵੀਰ ਦਿਖਾ ਦਿਓ, ਇਹ ਵੀ ਵੀਰ ਹਮੇਸ਼ਾ ਬਹੁਤ ਮਿਹਨਤ ਕਰਦੇ, ਜਦੋਂ ਵੀ ਕੋਈ ਹਾਦਸਾ ਹੋ ਜਾਂਦਾ ਤੁਰੰਤ ਇਹ ਟੀਮ ਪਹੁੰਚਦੀ ਹੈ, ਤਾਂ ਇਹਨਾਂ ਦਾ ਵੀ ਧੰਨਵਾਦ ਹੈ, ਆਪਣੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਇਹ ਕਰਦੇ ਨੇ। ਤਾਂ ਵੱਡੀ ਗੱਲ ਜਿਹੜੀ ਇੰਚਾਰਜ ਸਾਹਿਬ ਨੇ ਦੱਸੀ ਐਸਐਸ ਦੀ ਟੀਮ ਤੋਂ, ਕਹਿੰਦੇ ਕਿ ਲੇਡੀ ਜਿਹੜੀ ਹੈ ਉਹਨੇ ਮੁੰਬਈ ਜਾਣਾ ਸੀ ਔਰ accident ਹੋ ਜਾਂਦਾ। ਜਲੰਧਰ ਤੋਂ ਚੰਡੀਗੜ੍ਹ ਜਾ ਰਹੇ ਸਨ ਉਹ, ਰਸਤੇ ਵਿੱਚ ਬੀਰੋਵਾਲ ਦੇ ਨਜ਼ਦੀਕ ਇਹ ਹਾਦਸਾ ਹੋ ਜਾਂਦਾ, ਜਿਸ ਤੋਂ ਬਾਅਦ ਲੇਡੀ ਨੂੰ ਹੁਣ ਗੜੀ ਹਸਪਤਾਲ ਵਿਖੇ ਪਹੁੰਚਾਇਆ ਗਿਆ। ਬੱਚਿਆਂ ਨੂੰ ਸੁਰੱਖਿਅਤ ਉਹਨਾਂ ਦੇ ਘਰ, ਉਹਨਾਂ ਦੇ ਮਾਪਿਆਂ ਤੱਕ ਪਹੁੰਚਾ ਦਿੱਤਾ ਗਿਆ। ਔਰ ਗਨੀਮਤ ਇਹੀ ਹੈ, ਰੱਬ ਦਾ ਸ਼ੁਕਰਾਨਾ ਹੈ ਕਿ ਕੋਈ ਵੀ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਔਰ ਗੱਡੀ ਜਿਹੜੀ ਹੈ, ਜੋ ਦੱਸਿਆ ਜਾ ਰਿਹਾ, ਜਿੰਨੀ ਕੀ ਗੱਲ ਅਸੀਂ ਸਮਝ ਪਾ ਰਹੇ ਹਾਂ, ਆਰਟੀਕਾ ਗੱਡੀ ਪਿੱਛੋਂ ਤੇਜ਼ ਰਫ਼ਤਾਰ 'ਚ ਆ ਰਹੀ ਸੀ ਜੋ ਦੱਸਿਆ ਜਾ ਰਿਹਾ, ਤਾਂ ਗੱਡੀ ਕੰਟਰੋਲ 'ਚ ਨਹੀਂ ਰਹਿੰਦੀ ਔਰ ਸਕੂਲੀ ਬੱਸ ਜਾ ਟਕਰਾਂਦੀ। ਹਾਲਾਂਕਿ ਪਹਿਲਾਂ ਇਹ ਤਰਕ ਦਿੱਤਾ ਜਾ ਰਿਹਾ ਸੀਗਾ ਕਿ ਡਰਾਈਵਰ ਨੇ ਬੱਸ ਇਮੀਡੀਏਟਲੀ ਰੋਕ ਦਿੱਤੀ, ਅਚਾਨਕ ਰੋਕ ਦਿੱਤੀ, ਪਰ ਸਕੂਲ ਵਾਲੇ ਪਾਸਿਓਂ ਇਹ ਪੱਖ ਸਾਹਮਣੇ ਆ ਰਿਹਾ, ਉਹ ਕਹਿੰਦੇ ਇੱਥੇ ਕਿਹੜਾ ਕੋਈ ਸਟਾਪ ਹੈ, ਇਹ ਤਾਂ ਹਾਈਵੇ ਆ, ਇੱਥੇ ਅਸੀਂ ਗੱਡੀ ਕਿਵੇਂ ਰੋਕਣੀ ਆ। ਤਾਂ ਵਿੱਚ ਵਿਚਾਲੇ ਥੋੜ੍ਹੀ ਜਿਹੀ ਗੱਲਬਾਤ ਵੀ ਚੱਲ ਰਹੀ ਹੈ, ਥੋੜ੍ਹੀ ਤਲਖੀ ਵੀ ਹੋ ਰਹੀ ਹੈ, ਲੇਕਿਨ ਹਰ ਗੱਲ ਦਾ ਅੰਤ ਤਾਂ ਰਾਜੀਨਾਮਾ। ਹਾਲਾਂਕਿ ਕੋਈ ਜਾਣ ਬੁੱਝ ਕੇ accident ਨਹੀਂ ਕਰਦਾ, ਪਰ ਜੇ ਕਿਤੇ accident ਹੋ ਜਾਂਦਾ, ਜੇ ਕਿਸੇ ਤੋਂ ਅਣਗਹਿਲੀ, ਜੇ ਕਿਸੇ ਕੋਲੋਂ ਗਲਤੀ ਕੋਈ ਹੋ ਜਾਂਦੀ ਹੈ ਤਾਂ ਮੰਨ ਵੀ ਲੈਣੀ ਚਾਹੀਦੀ ਹੈ। ਹਰ ਗੱਲ ਤੇ ਬਹਿਸ ਕਰਨਾ ਜ਼ਰੂਰੀ ਨਹੀਂ ਹੁੰਦਾ। ਔਰ ਜਿਵੇਂ ਇੰਚਾਰਜ ਸਾਹਿਬ ਨੇ ਦੱਸਿਆ, ਕਹਿੰਦੇ ਕਿ ਲੱਗਦਾ ਰਾਜੀਨਾਮਾ ਹੋ ਜਾਏਗਾ ਔਰ ਅਗਲੀ ਕਾਰਵਾਈ ਜਿਹੜੇ ਉਹ ਕਹਿੰਦੇ ਚੌਂਕੀ ਇੰਚਾਰਜ ਆ ਕੇ ਕਰਨਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਰਹੋਗੇ, ਤੰਦਰੁਸਤ ਰਹੋਗੇ। ਔਰ ਹਰ ਇੱਕ ਵਾਹਨ ਚਲਾਉਣ ਵਾਲੇ ਨੂੰ ਸਾਡੀ ਬੇਨਤੀ ਹੈ ਕਿ ਵਾਹਨ ਦੀ ਸਪੀਡ 19 ਕੀ ਰੱਖੋ, ਵਹੀਕਲ ਦੀ ਸਪੀਡ 19 ਕੀ ਰੱਖੋ, ਜਿੰਨੀ ਤੁਸੀਂ ਕੰਟਰੋਲ ਕਰ ਸਕਦੇ ਹੋ। ਆ ਬੀਰੋਵਾਲ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।